ਨਗਰ ਨਿਗਮ ਚੋਣਾਂ ਆਉਣ ਦੇ ਨਾਲ ਕਾਂਗਰਸ ਪਾਰਟੀ ਵੱਲੋਂ ਵਿਕਾਸ ਕਾਰਜਾਂ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਤਾਂ ਜੋ ਉਹਨਾਂ ਨੂੰ ਵੋਟ ਮਿਲ ਸਕੇ, ਪਰ ਅੱਜ ਹੁਸ਼ਿਆਰਪੁਰ ਦੇ ਧੋਬੀ ਘਾਟ ਮੁਹੱਲਾ ਦੇ ਲੋਕਾਂ ਨੇ ਉਹਨਾਂ ਦਾਅਵਿਆਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ, ਜਦੋਂ ਉਹਨਾਂ ਦੱਸਿਆ ਕਿ ਪਿਛਲੇ ਦੋ ਮਹੀਨੇ ਤੋਂ ਵਿਕਾਸ ਦੇ ਨਾਂ ਤੇ ਸੜਕ ਤਾਂ ਪੱਟ ਦਿੱਤੀ ਗਈ, ਪਰ ਉਸ ਨੂੰ ਠੀਕ ਨਹੀਂ ਕੀਤਾ ਗਿਆ, ਜਿਸ ਨਾਲ ਦੁਕਾਨਦਾਰ ਅਤੇ ਰਾਹਗੀਰ ਬੜੇ ਹੀ ਪਰੇਸ਼ਾਨ ਨੇ। ਲੋਕਾਂ ਦਾ ਕਹਿਣਾ ਹੈ ਕਿ ਸੜਕ ਦੀ ਮਿੱਟੀ ਉੱਡ ਉੱਡ ਕੇ ਉਹਨਾਂ ਦੇ ਘਰ 'ਚ ਆ ਰਹੀ ਹੈ, ਜਿਸ ਕਰਕੇ ਉਹਨਾਂ ਨੂੰ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਪੀਣ ਵਾਲੇ ਪਾਣੀ ਵੀ ਸੀਵਰੇਜ ਦੇ ਪਾਣੀ 'ਚ ਮਿਕਸ ਹੋ ਰਿਹਾ ਹੈ।
ਇੱਥੇ ਤਕਰੀਬਨ ਦੋ ਮਹੀਨੇ ਤੋਂ ਉੱਪਰ ਹੋ ਗਏ ਜੀ ਸਾਡੀਆਂ ਸੜਕਾਂ ਟੁੱਟੀਆਂ ਨੂੰ, ਨਾ ਰਿਪੇਅਰ ਹੋ ਰਹੀਆਂ। ਕਦੀ ਪਾਣੀ ਦੀ ਸ- ਪਾਈਪ ਤੋੜ ਦਿੰਦੇ ਆ, ਕਦੀ ਸੀਵਰੇਜ ਦੀ ਪਾਈਪ ਤੋੜ ਦਿੰਦੇ ਆ। ਇੱਥੇ ਤੱਕ ਇੱਕ ਮਹੀਨਾ ਭਰ ਪਾਣੀ ਦੇ ਵਿੱਚ ਜਿਹੜਾ ਸੀਵਰੇਜ ਦਾ ਪਾਣੀ ਮਿਕਸ ਹੁੰਦਾ ਰਿਹਾ। ਅਸੀਂ ਕਮੇਟੀ ਘਰ ਜਾ ਕੇ ਸ਼ਿਕਾਇਤ ਕੀਤੀ, ਉਹ ਕਹਿੰਦੇ ਸਾਡਾ ਕੰਮ ਨਹੀਂ ਹੈ, ਇਹ ਕੰਮ ਹੈਗਾ ਡਰੇਨੇਜ ਵਿਭਾਗ ਦਾ, ਤੁਸੀਂ ਉੱਥੇ ਜਾ ਕੇ ਮਾਡਲ ਟਾਊਨ ਉਹਨਾਂ ਨੂੰ ਕਰੋ। ਬੜੀ ਸਾਨੂੰ ਦਿੱਕਤ ਹੋ ਰਹੀ ਆ। ਅਸੀਂ ਮਤਲਬ ਆਪਣੇ ਅਸੀਂ ਭਾਜੀ ਨੂੰ, ਆਪਣੇ ਜਿਹੜੇ ਸਾਡੇ ਐਮਸੀ ਸਾਹਿਬ ਭੱਟੀ ਸਾਹਿਬ ਖੜੇ ਆ, ਇਹਨਾਂ ਨੂੰ ਰਿਕੁਐਸਟ ਕੀਤੀ ਆ ਵੀ ਭਾਜੀ, ਸਾਡਾ ਇਲਾਕਾ ਸਹੀ ਕਰਾਓ, ਸਾਡੇ ਤਾਂ ਅੰਦਰ ਸਾਹ ਦੇ ਅੰਦਰ ਜਾਣਾ ਸ਼ੁਰੂ ਹੋ ਗਿਆ, ਇਹਨਾਂ ਬਿਮਾਰੀ ਫੈਲਦੀ, ਸਾਨੂੰ ਤਾਂ ਖਾਂਸੀ ਦੋ ਮਹੀਨੇ ਹੋ ਗਏ ਠੀਕ ਨਹੀਂ ਹੋ ਰਹੇ।
ਸੜਕਾਂ ਪੱਟੀਆਂ ਕਿਸ ਕਰਕੇ ਸੀ?
ਸੜਕਾਂ ਪੱਟੀਆਂ ਕਹਿੰਦੇ ਜੀ ਪਾਣੀ ਡਰੇਨੇਜ ਵਿਭਾਗ ਕੱਢਣਾ। ਮੈਨੂੰ ਤਾਂ ਇਹ ਨਹੀਂ ਸਮਝ ਲੱਗਦਾ ਪਾਣੀ ਕਿੱਧਰ ਕੱਢੂ ਇਹਦਾ। ਜੇ ਬੈਕ ਮਾਰ ਗਿਆ ਪਾਣੀ, ਜਿੰਨੀ ਪਾਈਪ ਹੈ ਡੂੰਘੀਆਂ ਪਾ ਰਹੇ ਜੀ, ਇਹ ਤਾਂ ਮੈਨੂੰ ਤਾਂ ਲੱਗਦਾ ਕੱਢਣ ਦੀ ਬਜਾਏ ਪਾਣੀ ਬੈਕ ਮਾਰੂਗਾ ਜੀ ਇਹ ਤਾਂ। ਅੱਗੇ ਸਾਡਾ ਤਾਂ ਦੋ ਹਜ਼ਾਰ ਅੱਠ ਦੇ ਵਿੱਚ ਪਾਣੀ ਇੱਧਰਲਾ ਸਾਰਾ ਪਾਸੇ ਨੇ ਪਾਣੀ ਇਹਨੇ ਆਪਣੀ ਚਪੇਟ ਦੇ ਵਿੱਚ ਉਹਨੇ ਲੈ ਲਿਆ ਸੀਗਾ, ਤੇ ਮੈਨੂੰ ਤਾਂ ਲੱਗਦਾ ਇਹ ਹੋਰ ਖਤਰੇ ਵਾਲਾ ਕੰਮ ਬਣ ਗਿਆ ਜੀ। ਸਾਨੂੰ ਇਸ ਸਰਕਾਰ ਨੂੰ ਇਸ ਦੇ ਵੱਲ ਬਹੁਤ ਡੂੰਘਾਈ ਦੇ ਨਾਲ ਧਿਆਨ ਦੇਣਾ ਚਾਹੀਦਾ, ਤਾਂ ਕਿ ਮੈਂ ਭੱਟੀ ਸਾਹਿਬ ਨੂੰ ਵੀ ਰਿਕੁਐਸਟ ਕਰਦਾ, ਜਿਹੜੇ ਸਾਡੇ ਇਲਾਕੇ ਦੇ ਐਮਸੀ ਦੇ ਲਈ ਖੜੇ ਹੋਏ ਆ, ਇਹ ਭਾਜੀ ਨੂੰ ਕਹਿੰਦਾ ਵੀ ਇਹਨੂੰ ਜੀ ਕਹਿ ਕੇ ਠੀਕ ਕਰਾਇਆ ਜਾਵੇ ਤੇ ਇਲਾਕੇ ਦੀ ਸੇਫਟੀ ਦਾ ਪ੍ਰਬੰਧ ਕੀਤਾ ਜਾਵੇ। ਇਹ ਸਾਡੇ ਲਈ ਆਵਾਜ਼ ਸੁਣ ਕੇ ਇੱਧਰ ਆਏ ਆ, ਮੌਕਾ ਦੇਖਣ ਆਏ ਆ। ਕਾਫੀ ਹਾਲਤ ਖਰਾਬ ਹੈ ਸੜਕ ਦੀ ਆ। ਭੱਟੀ ਸਾਹਿਬ, ਜ਼ਰੂਰ ਤੁਸੀਂ, ਅਸੀਂ ਤਾਂ ਕਹਿੰਦੇ ਤੁਸੀਂ ਐਮਸੀ ਬਣ ਕੇ ਆਓ ਤੇ ਇਸ ਇਲਾਕੇ ਦਾ ਸਾਡਾ ਥੋੜਾ ਸੇਫਟੀ ਦਾ ਪ੍ਰਬੰਧ ਕਰੋ।
ਨਾ ਭਾਜੀ ਆਪਣਾ?
ਸੁਰਿੰਦਰਪਾਲ ਭੱਟੀ ਨਾਮ ਮੇਰਾ ਜੀ।
ਭਾਜੀ, ਜਿਹੜਾ ਅ, ਧੋਬੀ ਘਾਟ ਰੋਡ ਪੱਟਿਆ, ਇਹ ਕਿਸ ਕਰਕੇ ਪੱਟਿਆ ਗਿਆ ਸੀ ਤੇ ਕਿੰਨੀ ਦੇਰ ਹੋ ਗਈ?
ਦੇਖੋ ਜੀ, ਅੱਜ ਪੰਜਾਬ ਦੀ ਸਰਕਾਰ ਨੂੰ ਚਾਰ ਸਾਢੇ ਚਾਰ ਸਾਲ ਹੋ ਚੱਲੇ ਆ। ਹੁਣ ਦੇਖੋ, ਇੱਦਾਂ ਦੀ ਬੁਰੀ ਇੱਧਰ ਦੇ ਟਾਈਮ ਤੇ ਨਾ ਰੋਡ ਪੱਟਿਆ ਵਾ ਕਿ ਜਿਹੜਾ ਕੋਈ ਜ਼ਰੂਰਤ ਨਹੀਂ ਸੀਗੀ। ਠੀਕ ਹੈ ਜੀ, ਇੰਨੇ ਹਾਲਾਤ ਮਾੜੇ ਕਰ ਦਿੱਤੇ ਪਏ ਆ ਇੱਥੇ, ਮ, ਧੂੜ ਘੱਟਾ ਮਿੱਟੀ, ਇੱਕ ਕਰੋਨਾ ਦੀ ਮਹਾਮਾਰੀ ਦੇ ਵਿੱਚ ਚਪੇਟ ਚ ਆਈ ਪਈ ਦੁਨੀਆ, ਤੇ ਇੰਨੇ ਲੋਕ ਪਰੇਸ਼ਾਨ ਹੋਏ ਪਏ ਆ ਕਿ ਦੇਖੋ, ਇਹਨਾਂ ਨੇ ਪਾਈਪ ਕਹਿੰਦੇ ਪਾ ਰਹੇ ਆ ਸੀਵਰੇਜ ਦਾ ਪਾਣੀ ਦਾ, ਮੋਹਰੋਂ ਸਾਰਾ ਚੌਂਕ ਉੱਚਾ, ਉਹ ਪਾਣੀ ਕਿਸ ਤਰ੍ਹਾਂ ਕ੍ਰੋਸ ਹੋਏਗਾ? ਉਹ ਹੋ ਨਹੀਂ ਸਕਦਾ। ਕਿ ਇੱਥੇ ਇੰਨੇ ਹਾਲਾਤ ਮਾੜੇ ਆ, ਲੋਕਾਂ ਦੇ ਸੀਵਰੇਜ ਦੇ ਤੇ ਪਾਣੀ ਜਿਹੜਾ ਵਾ ਪੀਣੇ ਵਾਲਾ, ਉਹ ਸਾਰਾ ਬਲੌਕ ਹੋਇਆ ਪਿਆ ਵਾ। ਅਸੀਂ ਕਹਿ ਕਹਿ ਕੇ ਡੀਸੀ ਸਾਹਿਬ ਨੂੰ ਕਹਿ ਕਹਿ ਕੇ ਮਿੰਤਾ ਤਰਲੇ ਕਰਕੇ ਹਟ ਗਏ ਆ, ਲਿਖ ਕੇ ਲਿਖਤੀ ਦੇਖ ਦੇਖ ਹਟ ਗਏ ਆ, ਅਸੀਂ ਦੁਖੀ ਹੋ ਗਏ ਪਏ ਆ। ਕਮੇਟੀ ਦਫ਼ਤਰ 'ਚ ਕਹਿੰਦੇ ਆ, ਉਹ ਕਹਿੰਦੇ ਜੀ ਇਹ ਪੀਡਬਲਿਊ ਵਾਲੇ ਦਾ ਕੰਮ ਆ, ਉਹ ਕਹਿੰਦੇ ਕਮੇਟੀ ਵਾਲੇ ਦਾ ਕੰਮ ਆ। ਇਸ ਮਹੱਲੇ ਵਾਲੇ ਇੰਨੇ ਲੋਕ ਪਰੇਸ਼ਾਨ ਹੋਏ ਪਏ ਆ, ਨਹਾਣੇ ਵਾਲੇ 'ਚ ਗੰਦਾ ਪਾਣੀ ਆ ਰਿਹਾ ਵਾ। ਇੰਨੇ ਬੁਰੀ ਹਾਲਾਤ ਆ ਕਿ ਸਰਕਾਰ ਆਪਣੇ ਝੂਠੇ ਵਾਅਦੇ ਕਰ ਰਹੀ ਆ, ਸਭ ਕੁਝ ਕਰ ਰਹੀ ਆ। ਇਹਨਾਂ ਦਾ ਉਹ ਹਾਲ ਆ, ਖੁਸਰਿਆਂ ਘਰ ਮੁੰਡਾ ਜੰਮਿਆ ਤੇ ਚੁੰਮ ਚੁੰਮ ਕੇ ਮਾਰਿਆ। ਇਹ ਇਲੈਕਸ਼ਨ ਕੀ ਆਏ, ਇਹਨਾਂ ਨੇ ਰੋਡ ਪੱਟ ਕੇ ਆਪਣੇ ਨੂੰ ਖੁਸ਼ੀ ਦੇਣ ਦੀ ਕੋਸ਼ਿਸ਼ ਕੀਤੀ ਆ, ਲੇਕਿਨ ਉਹਦੇ ਨਾਲ ਲੋਕ ਮਰ ਰਹੇ ਆ। ਇੰਨੇ ਹਾਲਾਤ ਮਾੜੇ ਆ ਕਿ ਜੋ ਮੰਤਰੀ ਝੂਠੇ ਵਾਅਦੇ ਕਰਦਾ ਕਰਦਾ ਪਿਆ ਵਾ, ਉਹ ਨਾ ਕੋ ਪੂਰੇ ਹੋਏ ਆ। ਕਿ ਇੱਥੇ ਅਸੀਂ ਕੋਈ ਠੇਕੇਦਾਰ ਨੂੰ ਪੁੱਛਦੇ, ਉਹ ਕਹਿੰਦੇ ਸਾਡੇ ਕੋਲ ਹਲੇ ਜੀ ਪੈਸੇ ਨਹੀਂ ਪਿੱਛੋਂ ਆਏ, ਸਾਡੇ ਕੋਲ ਪਾਈਪ ਲਾਈਨ ਨੂੰ ਪੈਸੇ ਨਹੀਂ ਹੈਗੇ ਸਾਡੇ ਸਾਡੇ ਕੋਲ। ਉਹ ਪਾਈਪ ਲਾਈਨ ਨੂੰ ਪੈਸੇ ਨਹੀਂ ਹੈਗੇ ਤਾਂ ਲੋਕਾਂ ਨੇ ਜੀਣਾ ਹਰਾਮ ਕਿਉਂ ਕਰ ਰਹੇ ਆ? ਇੰਨਾ ਮੁਸ਼ਕਲ ਹਾਲਾਤ ਹੋਏ ਪਏ ਆ ਲੋਕਾਂ ਨੇ, ਸੀਵਰੇਜ ਬਲੋਕ, ਕਿਸੇ ਦਾ ਪਾਣੀ ਦਾ ਬਲੋਕ। ਮੈਂ ਅਸੀਂ ਪ੍ਰਾਈਵੇਟ ਬੰਦੇ ਭੇਜ ਭੇਜ ਕੇ ਕੰਮ ਕਰਾਉਂਦੇ ਵੀ ਲੋਕਾਂ ਦਾ, ਇੱਥੇ ਲੋਕ ਕਰਵਾ ਕਰਵਾ ਰਹੇ ਆ। ਇੰਨੇ ਲੋਕ ਪਰੇਸ਼ਾਨ ਵਾ, ਇੰਨੇ ਬੁਰੇ ਹਾਲਾਤ ਵਾ ਤੇ ਲੋਕ ਬੜੇ ਬਿਮਾਰ ਹੋਏ ਪਏ, ਧੂਲ ਘੱਟਾ ਮਿੱਟੀ ਨਾਲ ਫੇਫੜੇ ਜਾਮ ਹੋ ਰਹੇ ਆ। ਕਿ ਜਿਹੜਾ ਕੰਮ ਇਹ ਬਹੁਤ ਗਲਤ ਟਾਈਮ ਤੇ ਕਰਵਾਇਆ ਵਾ ਤੇ ਕਰਵਾਇਆ ਕੰਮ ਤਾਂ ਉਹ ਕੋਈ ਰੈਗੂਲਰ ਨਹੀਂ ਹੋ ਰਿਹਾ। ਘੱਟੋ ਘੱਟ ਅੱਜ ਤਿੰਨ ਮਹੀਨੇ ਹੋ ਚੱਲੇ ਆ, ਨਾ ਕੋਈ ਲੇਬਰ ਨਜ਼ਰ ਆਉਂਦੀ, ਨਾ ਕੋਈ ਵਾਸਤਾ ਨਜ਼ਰ ਆਉਂਦਾ ਪਿਆ। ਤੇ ਇਹ ਰੋਡ ਪੱਟਿਆ ਦਾ ਪੱਟਿਆ ਵੇ, ਬੁਰੇ ਹਾਲਾਤਾਂ ਦੇ ਵਿੱਚ ਵਾ ਕਿ ਕਾਫੀ ਬੁਰੇ ਸਮੇਂ ਦੇ ਵਿੱਚ ਧੋਬੀ ਘਾਟ ਦੇ ਲੋਕ ਸਮਾਂ ਕੱਢ ਰਹੇ ਆ।
ਦਾਰੂ ਇੱਥੇ ਕੀ ਪਰੇਸ਼ਾਨੀ ਆ ਰਹੀ ਹੈ ਧੋਬੀ ਘਾਟ?
ਸਰ, ਪਰੇਸ਼ਾਨੀ ਇਹ ਆ ਰਹੀ ਹੈ, ਟ੍ਰੈਫਿਕ ਕੋਈ ਸਮੂਥਲੀ ਨਹੀਂ, ਸਾਰੀ ਦਿਹਾੜੀ ਡਸਟ ਉੱਡਦੀ ਹੈ, ਟ੍ਰੈਫਿਕ ਬਿਲਕੁਲ ਬੰਦ ਹੈ। ਜਿਹੜਾ ਸੀਵਰੇਜ ਪਾ ਵੀ ਰਹੇ ਉਹ ਵੀ ਗਲਤ ਹੈ, ਪ੍ਰੋਪਰ ਇਹਦੀ ਜਿਹੜੀ ਹੈ ਲੈਬਲਿੰਗ ਨਹੀਂ ਹੈ। ਪਾਈਪਾਂ ਪਾਉਣ ਤੋਂ ਬਾਅਦ ਲੈਬਲਿੰਗ ਚੈੱਕ ਕਰ ਰਹੇ ਆ, ਫਿਰ ਪੱਟ ਕੇ ਫਿਰ ਪਾ ਰਹੇ ਹੈ। ਪਹਿਲਾਂ ਜਦ ਕਿ ਲੈਬਲਿੰਗ ਪਹਿਲਾਂ ਹੋਣੀ ਚਾਹੀਦੀ, ਕਿਉਂ ਕੰਮ ਨੂੰ ਇੰਨਾ ਲੰਬਾ ਕਰ ਰਹੇ ਹੈ? ਦੋ ਮਹੀਨਿਆਂ ਤੋਂ ਡਿਸਟਰਬ ਹੋ ਰਹੇ ਆ। ਅੱਜ ਵੀ ਦੇਖੋ ਤੁਹਾਡੇ ਸਾਹਮਣੇ ਟ੍ਰੈਫਿਕ ਬੰਦ ਕੀਤੀ ਹੋਈ ਹੈ, ਚਾਰ ਬੰਦੇ ਲੱਗੇ ਹੋਏ ਆ ਟੋਟਲ। ਕਿਦਾਂ ਜਿਹੜੇ ਚੈਂਬਰ ਕੰਪਲੀਟ ਹੋ ਚੁੱਕੇ ਉਹਨਾਂ ਦੇ ਉੱਤੇ ਲੈਂਟਰ ਨਹੀਂ ਪਾਉਂਦੇ, ਕਿਉਂ ਨਹੀਂ ਕੰਪਲੀਟ ਕਰ ਰਹੇ? ਇੰਨੀ ਪਬਲਿਕ ਨੂੰ ਹਰਾਸਮੈਂਟ। ਪਰਸੋਂ ਇੱਕ ਐਂਬੂਲੈਂਸ ਆਈ ਹੈ, ਇੱਕ ਗੱਡੀ ਸਾਡੇ ਮੋਹਰੇ ਵਿਕਾਸ ਸਟੀਲ ਦੇ ਮੋਹਰੇ ਪਲਟਣ ਤੋਂ ਬਚ ਗਈ, ਸਿਰਫ ਐਂਬੂਲੈਂਸ ਨੂੰ ਰਾਹ ਦੇਣ ਦੀ ਲਈ ਉਹ।